ਇੱਕ ਅਜਿਹਾ ਬੈਂਕ ਜਿਹੜਾ ਤਿੰਨ ਸਿੱਖਾਂ ਨੇ ਆਪਣੇ ਦਮ ਤੇ ਖੋਲ੍ਹਿਆ ਸੀ। ਇੱਕ ਅਜਿਹਾ ਬੈਂਕ ਜਿਸ ਨੂੰ ਬੰਦ ਕਰਵਾਉਣ ਨੂੰ ਇੰਦਰਾ ਗਾਂਧੀ ਨੇ ਕਈ ਵਾਰ ਧਮਕੀਆਂ ਦਿੱਤੀਆਂ। ਇੱਕ ਅਜਿਹਾ ਬੈਂਕ ਜਿਹੜਾ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਸੀ। ਇੱਕ ਅਜਿਹਾ ਬੈਂਕ ਜਿਹੜਾ ਸਿੱਖਾਂ ਦਾ ਆਪਣਾ ਬੈਂਕ ਸੀ, ਜਿਸ ਨੂੰ ਸਿੱਖਾਂ ਨੇ ਆਪਣੇ ਸਰਮਾਏ ਨਾਲ ਖੜ੍ਹਾ ਕੀਤਾ। ਉਸ ਦੇ ਵਿੱਚ ਨੌਕਰੀਆਂ ਵੀ ਸਿੱਖਾਂ ਨੂੰ ਹੀ ਮਿਲਦੀਆਂ ਸੀ। ਇਹ ਬੈਂਕ ਸਿੱਖਾਂ ਵੱਲੋਂ ਸ਼ੁਰੂ ਕੀਤਾ ਗਿਆ ਸੀ, ਪਰ ਸਮੇਂ ਦੀਆਂ ਸਰਕਾਰਾਂ ਨੇ ਅਜਿਹੀ ਖੇਡ ਖੇਡੀ ਕਿ ਅੱਜ ਦੇ ਸਮੇਂ ਇਹ ਬੈਂਕ ਚੱਲ ਤਾਂ ਰਿਹਾ ਹੈ, ਪਰ ਹੁਣ ਇਹ ਸਿੱਖਾਂ ਦਾ ਬੈਂਕ ਨਹੀਂ ਰਿਹਾ। ਭਾਵੇਂ ਕਿ ਇਸ ਬੈਂਕ ਦੇ ਹਰ ਬੋਰਡ ਦੇ ਉੱਪਰ ਅੱਜ ਵੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲਿਖਿਆ ਹੁੰਦਾ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਐਂਡ ਸਿੰਧ ਬੈਂਕ ਦੀ, ਜਿਸ ਨੂੰ ਪੰਜਾਬੀ ਤੇ ਸਿੱਖ ਸਾਹਿਤ ਦਾ ਜਾਣਿਆ ਪਛਾਣਿਆ ਨਾਮ ਭਾਈ ਵੀਰ ਸਿੰਘ ਜੀ, ਸਰਦਾਰ ਸੁੰਦਰ ਸਿੰਘ ਮਜੀਠੀਆ, ਸਰਦਾਰ ਤਰਲੋਚਨ ਸਿੰਘ ਤੇ ਕੁਝ ਹੋਰ ਚੋਣਵੇਂ ਸਿੱਖ ਸਰਦਾਰਾਂ ਵੱਲੋਂ ਸ਼ੁਰੂ ਕੀਤਾ ਗਿਆ ਸੀ। ਇਹ ਬੈਂਕ ਚੌਵੀ ਜੂਨ ਉੱਨੀ ਸੌ ਅੱਠ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸ਼ੁਰੂ ਕੀਤਾ ਤੇ ਉੱਨੀ ਸੌ ਸੰਤਾਲੀ ਦੀ ਵੰਡ ਤੱਕ ਇਸ ਦੀਆਂ ਤੇਰਾਂ ਬ੍ਰਾਂਚਾਂ ਸਨ, ਜਿਨ੍ਹਾਂ ਵਿੱਚੋਂ ਅੰਮ੍ਰਿਤਸਰ ਤੇ ਦੇਹਰਾਦੂਨ ਪ੍ਰਮੁੱਖ ਬ੍ਰਾਂਚਾਂ ਸਨ। ਇਸ ਦੇ ਨਾਮ ਤੋਂ ਹੀ ਜ਼ਾਹਿਰ ਹੈ ਕਿ ਇਹ ਪੰਜਾਬ ਤੇ ਸਿੰਧ ਇਲਾਕੇ ਦੇ ਲੋਕਾਂ ਨੂੰ ਬੈਂਕਿੰਗ ਸੇਵਾਵਾਂ ਦੇਣ ਨੂੰ ਸ਼ੁਰੂ ਕੀਤਾ ਗਿਆ ਸੀ। ਉੱਨੀ ਸੌ ਸੰਤਾਲੀ ਦੀ ਵੰਡ ਦਾ ਇਸ ਬੈਂਕ ਨੂੰ ਵੱਡਾ ਝਟਕਾ ਲੱਗਾ, ਪਰ ਬਾਅਦ ਵਿੱਚ ਜਲਦੀ ਹੀ ਇਸ ਬੈਂਕ ਨੇ ਮੁੜ ਕੇ ਆਪਣੀ ਟੌਰ ਕਾਇਮ ਕਰ ਲਈ ਸੀ। ਉੱਨੀ ਸੌ ਸੱਠਵੇਂ ਦੇ ਅੰਤ ਤੇ ਉੱਨੀ ਸੌ ਸੱਤਰਵਿਆਂ ਦੇ ਸ਼ੁਰੂ 'ਚ ਸਰਦਾਰ ਇੰਦਰਜੀਤ ਸਿੰਘ ਨੇ ਇਸ ਬੈਂਕ ਦੀ ਕਮਾਨ ਸੰਭਾਲੀ ਅਤੇ ਉਹਨਾਂ ਨੇ ਇਸ ਬੈਂਕ ਦੇ ਪੰਜਾਬ ਵਿੱਚ ਦੇ ਕਾਰਜ ਖੇਤਰ ਵਿੱਚ ਵੱਡਾ ਵਾਧਾ ਕੀਤਾ। ਉਹਨਾਂ ਦਾ ਫਲਸਫਾ ਸੀ ਕਿ ਇਸ ਬੈਂਕ ਵਿੱਚ ਸਿੱਖਾਂ ਦਾ ਸਰਮਾਇਆ ਲੱਗਾ ਹੋਇਆ ਹੈ, ਇਸ ਲਈ ਇਸ ਦੇ ਕਰਮਚਾਰੀ ਭਰਤੀ ਕਰਨ ਲੱਗਿਆਂ ਵੀ ਸਿੱਖ ਨੌਜਵਾਨਾਂ ਨੂੰ ਪਹਿਲ ਦਿੱਤੀ ਜਾਣੀ ਚਾਹੀਦੀ ਹੈ। ਉਹਨਾਂ ਦਾ ਇਹ ਆਈਡੀਆ ਬਹੁਤ ਹੀ ਜ਼ਿਆਦਾ ਕਾਰਗਰ ਸਿੱਧ ਹੋਇਆ। ਉੱਨੀ ਸੌ ਸੱਤਰ ਅੱਸੀ ਦੇ ਦਹਾਕੇ ਵਿੱਚ ਇਸ ਬੈਂਕ ਨੇ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਅਫਸਰ ਇੰਨੇ ਕਾਬਲ ਨਿਕਲੇ ਕਿ ਸੰਨ ਉੱਨੀ ਸੌ ਨੱਬੇ ਤੋਂ ਸੰਨ ਦੋ ਹਜ਼ਾਰ ਤੱਕ ਇਹਨਾਂ ਵਿੱਚੋਂ ਕਈ ਸਿੱਖ ਕਈ ਵੱਡੀਆਂ ਬੈਂਕਾਂ ਦੇ ਚੇਅਰਮੈਨ ਵੀ ਲੱਗੇ। ਇਸ ਦੇ ਨਾਲ ਹੀ ਸਿੱਖ ਸੰਸਥਾਵਾਂ, ਗੁਰਦੁਆਰਿਆਂ, ਸਕੂਲਾਂ, ਕਾਲਜਾਂ ਆਦਿ ਦੇ ਵਿੱਚ ਇਸ ਬੈਂਕ ਦੀਆਂ ਬ੍ਰਾਂਚਾਂ ਖੋਲ੍ਹੀਆਂ ਗਈਆਂ। ਆਮ ਸਿੱਖਾਂ ਨੇ ਵੀ ਇਸ ਬੈਂਕ ਵਿੱਚ ਵੱਡੀ ਪੱਧਰ ਤੇ ਆਪਣੇ ਖਾਤੇ ਖੁਲਵਾਏ ਤੇ ਵੱਡੀਆਂ ਰਕਮਾਂ ਫਿਕਸ ਡਿਪੋਜ਼ਿਟ ਵਿੱਚ ਲਗਵਾਈਆਂ। ਸਿੱਖ ਇਤਿਹਾਸ ਨਾਲ ਸੰਬੰਧਿਤ ਕੈਲੰਡਰ ਪਹਿਲੀ ਵਾਰ ਇਸੇ ਬੈਂਕ ਨੇ ਪ੍ਰਿੰਸੀਪਲ ਸਤਬੀਰ ਸਿੰਘ ਦੇ ਸਹਿਯੋਗ ਨਾਲ ਛਪਵਾਉਣੇ ਸ਼ੁਰੂ ਕੀਤੇ ਸੀ। ਇਸ ਕੈਲੰਡਰ ਦਾ ਆਈਡੀਆ ਵੀ ਸਰਦਾਰ ਇੰਦਰਜੀਤ ਸਿੰਘ ਦੀ ਹੀ ਦੇਣ ਸੀ। ਸਿੱਖਾਂ ਨੇ ਕੇਵਲ ਉਸ ਕੈਲੰਡਰ ਨੂੰ ਲੈਣ ਲਈ ਹੀ ਇਸ ਬੈਂਕ ਵਿੱਚ ਖਾਤੇ ਖੁਲਵਾਉਣੇ ਸ਼ੁਰੂ ਕਰਤੇ ਸੀ। ਸਰਦਾਰ ਇੰਦਰਜੀਤ ਸਿੰਘ ਹੋਰਾਂ ਦੀ ਪ੍ਰੇਰਣਾ ਨਾਲ ਬੈਂਕ ਨੇ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਭਾਸ਼ਾ ਵਿੱਚ ਸਿੱਖ ਇਤਿਹਾਸ ਦੀਆਂ ਅਨੇਕਾਂ ਪੁਸਤਕਾਂ ਛਾਪੀਆਂ ਤੇ ਸਿੱਖ ਲਿਖਾਰੀਆਂ ਦੀਆਂ ਪੁਸਤਕਾਂ ਖਰੀਦੀਆਂ ਤੇ ਪ੍ਰਸਿੱਧ ਚਿੱਤਰਕਾਰਾਂ ਦੇ ਕੋਲੋਂ ਸਿੱਖ ਇਤਿਹਾਸ ਦੇ ਚਿੱਤਰ ਤਿਆਰ ਕਰਵਾਏ ਤੇ ਮਗਰੋਂ ਉਹਨਾਂ ਚਿੱਤਰਾਂ ਦੀਆਂ ਪ੍ਰਦਰਸ਼ਨੀਆਂ ਵੀ ਲੱਗੀਆਂ। ਦਿਨ ਬ ਦਿਨ ਇਹ ਪੰਜਾਬ ਐਂਡ ਸਿੰਧ ਬੈਂਕ ਤਰੱਕੀ ਕਰਦਾ ਹੋਇਆ ਭਾਰਤ ਦੇ ਹਰ ਸ਼ਹਿਰ ਵਿੱਚ ਅਨੇਕਾਂ ਬ੍ਰਾਂਚਾਂ ਖੋਲ੍ਹਣ ਵਿੱਚ ਕਾਮਯਾਬ ਹੋਇਆ। ਬੈਂਕ ਦਾ ਸਿੱਖ ਕਰੈਕਟਰ ਕੇਂਦਰ ਸਰਕਾਰ ਦੀਆਂ ਨਜ਼ਰਾਂ ਵਿੱਚ ਰੜਕਣ ਲੱਗ ਪਿਆ ਸੀ। ਕਿਹਾ ਜਾਂਦਾ ਹੈ ਕਿ ਇਸ ਨੂੰ ਬੰਦ ਕਰਵਾਉਣ ਲਈ ਇੰਦਰਾ ਗਾਂਧੀ ਨੇ ਕਈ ਧਮਕੀਆਂ ਵੀ ਦਿੱਤੀਆਂ ਸੀ। ਅੱਗੇ ਚੱਲ ਕੇ ਸਿੱਖਾਂ ਦੇ ਸ਼ੁਰੂ ਕੀਤੇ ਇਸ ਬੈਂਕ ਨਾਲ ਵਿਰੋਧਤਾ ਵੱਧਦੀ ਗਈ ਤੇ ਭਾਰਤ ਸਰਕਾਰ ਨੇ ਬੈਂਕਾਂ ਦੇ ਕੌਮੀਕਰਨ ਦੀ ਨੀਤੀ ਹੇਠ ਪੰਦਰਾਂ ਅਪ੍ਰੈਲ ਉੱਨੀ ਸੌ ਅੱਸੀ 'ਚ ਪੰਜ ਹੋਰਨਾਂ ਬੈਂਕਾਂ ਦੇ ਨਾਲ-ਨਾਲ ਪੰਜਾਬ ਐਂਡ ਸਿੰਧ ਬੈਂਕ ਦਾ ਵੀ ਕੌਮੀਕਰਨ ਕਰ ਦਿੱਤਾ, ਜਿਸ ਦਾ ਸਿੱਖ ਕੌਮ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ ਸੀ। ਜਦੋਂ ਇੰਦਰਾ ਗਾਂਧੀ ਨੇ ਬੈਂਕਾਂ ਦਾ ਰਾਸ਼ਟਰੀਕਰਨ ਕੀਤਾ ਤਾਂ ਸਿੱਖਾਂ ਤੋਂ ਇਲਾਵਾ ਹੋਰ ਲੋਕਾਂ ਲਈ ਵੀ ਇਸ ਬੈਂਕ ਵਿੱਚ ਨੌਕਰੀਆਂ ਦਿੱਤੀਆਂ ਜਾਣ ਲੱਗ ਪਈਆਂ। ਹਾਲਾਂਕਿ ਸਿੱਖ ਆਗੂ ਸਰਕਾਰ ਤੋਂ ਇਹ ਭਰੋਸਾ ਲੈਣ ਤੇ ਸਹਿਮਤ ਹੋ ਗਏ ਕਿ ਇਸ ਬੈਂਕ ਦਾ ਮੁਖੀ ਭਾਵ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਸਿਰਫ ਇੱਕ ਸਿੱਖ ਹੀ ਨਿਯੁਕਤ ਹੋਵੇਗਾ। ਇਸੇ ਵਾਅਦੇ ਮੁਤਾਬਕ ਸਰਦਾਰ ਇੰਦਰਜੀਤ ਸਿੰਘ ਮਗਰੋਂ ਕਈ ਸਿੱਖ ਅਧਿਕਾਰੀ ਪੰਜਾਬ ਐਂਡ ਸਿੰਧ ਬੈਂਕ ਦੇ ਮੁਖੀ ਬਣਦੇ ਰਹੇ, ਜੋ ਇਸੇ ਬੈਂਕ ਤੋਂ ਤਰੱਕੀ ਕਰਦੇ ਆਏ।
ਇਹਨਾਂ ਵਿੱਚ ਸਰਦਾਰ ਸੁਰਿੰਦਰ ਸਿੰਘ ਕੋਹਲੀ, ਰਮਿੰਦਰ ਸਿੰਘ ਗੁਜਰਾਲ ਆਦਿ ਸ਼ਾਮਲ ਨੇ ਤੇ ਕਈ ਸਿੱਖ ਮੁਖੀ ਦੂਜੇ ਬੈਂਕਾਂ ਤੋਂ ਵੀ ਆਏ ਤੇ ਕਈ ਵਾਰ ਕੁਝ ਸਿੱਖ ਮੁਖੀ ਆਈਏਐਸ ਵੀ ਲਾਏ ਗਏ, ਜਿਨ੍ਹਾਂ ਦੇ ਵਿੱਚ ਸਰਦਾਰ ਏ ਐਸ ਬੈਂਸ ਤੇ ਸਰਦਾਰ ਆਰ ਪੀ ਸਿੰਘ ਦੇ ਨਾਮ ਜ਼ਿਕਰਯੋਗ ਨੇ। ਪਰ ਸਾਨੂੰ ਆਦਤ ਹੈ, ਸਾਡੇ ਆਗੂਆਂ ਦੀ ਨਲਾਇਕੀ ਹੈ ਕਿ ਅਸੀਂ ਸੁੱਤੇ ਰਹਿੰਦੇ ਹਾਂ। ਬੈਂਕਾਂ ਦਾ ਕੌਮੀਕਰਨ ਤੋਂ ਬਾਅਦ ਸਿੱਖ ਨੌਜਵਾਨਾਂ ਨੂੰ ਇਸ ਬੈਂਕ ਵਿੱਚ ਪਹਿਲਾਂ ਵਾਂਗ ਰੁਜ਼ਗਾਰ ਮਿਲਣਾ ਬੰਦ ਹੋ ਗਿਆ। ਸਾਰੀ ਭਰਤੀ ਦੇਸ਼ ਭਰ ਚੋਂ ਬੈਂਕਿੰਗ ਰਿਕਰੂਟਮੈਂਟ ਬੋਰਡ ਰਾਹੀਂ ਹੋਣ ਲੱਗੀ। ਨਤੀਜੇ ਵਜੋਂ ਨਵੀਆਂ ਨਿਯੁਕਤੀਆਂ 'ਚ ਗੈਰ ਪੰਜਾਬੀਆਂ ਦੀ ਭਰਮਾਰ ਹੋ ਗਈ। ਸਿੱਖ ਆਗੂ ਵੀ ਲਾਪਰਵਾਹ ਹੋ ਗਏ। ਉਹਨਾਂ ਦੀ ਲਾਪਰਵਾਹੀ ਦਾ ਮੌਕਾ ਦੇਖਦਿਆਂ ਸਰਕਾਰ ਨੇ ਪਹਿਲਾਂ ਈਡੀ ਭਾਵ ਐਗਜ਼ੀਕਿਊਟਿਵ ਡਾਇਰੈਕਟਰ ਗੈਰ ਸਿੱਖ ਲਗਾਉਣੇ ਸ਼ੁਰੂ ਕਰ ਦਿੱਤੇ। ਫਿਰ ਸਿੱਖ ਆਗੂਆਂ ਵੱਲੋਂ ਵਿਰੋਧ ਨਾ ਹੁੰਦਾ ਵੇਖ ਕੇ ਭਾਰਤ ਸਰਕਾਰ ਨੇ ਨਿਰੰਤਰ ਗੈਰ ਸਿੱਖਾਂ ਨੂੰ ਇਸ ਬੈਂਕ ਦਾ ਮੁਖੀ ਨਿਯੁਕਤ ਕਰਨਾ ਸ਼ੁਰੂ ਕਰ ਦਿੱਤਾ, ਪਰ ਸਿੱਖ ਆਗੂ ਸੁੱਤੇ ਰਹੇ। ਅੱਜ ਦੇ ਸਮੇਂ ਇਸ ਬੈਂਕ ਦੇ ਮੁੱਖ ਦਫ਼ਤਰ ਤੇ ਬ੍ਰਾਂਚਾਂ ਵਿੱਚ ਪਹਿਲਾਂ ਵੱਡੀ ਗਿਣਤੀ ਵਿੱਚ ਨਜ਼ਰੀ ਆਉਂਦੇ ਸਿੱਖ ਹੁਣ ਕਿਧਰੇ ਵੀ ਵਿਖਾਈ ਨਹੀਂ ਦੇ ਰਹੇ। ਬਹੁ ਗਿਣਤੀ ਜਨਰਲ ਮੈਨੇਜਰਾਂ ਵਿੱਚ ਵੀ ਕੋਈ ਟਾਵਾਂ ਸਿੱਖ ਹੀ ਰਹਿ ਗਿਆ ਹੋਣਾ। ਇਕੱਤੀ ਮਾਰਚ ਦੋ ਹਜ਼ਾਰ ਵੀਹ ਨੂੰ ਭਾਰਤ ਭਰ ਵਿੱਚ ਇਸ ਬੈਂਕ ਦੀਆਂ ਪੰਦਰਾਂ ਸੌ ਛੱਬੀ ਬ੍ਰਾਂਚਾਂ ਸੀ ਤੇ ਪੱਚੀ ਜ਼ੋਨਲ ਦਫ਼ਤਰ ਸਨ। ਜਾਂਦੇ ਜਾਂਦੇ ਸਰਦਾਰ ਇੰਦਰਜੀਤ ਸਿੰਘ ਦੀ ਇੱਕ ਹੋਰ ਉਪਲਬਧੀ ਵੀ ਦੱਸ ਜਾਈਏ ਕਿ ਸਰਦਾਰ ਇੰਦਰਜੀਤ ਸਿੰਘ ਨੇ ਭਾਰਤ ਦਾ ਪਹਿਲਾ ਅਜਿਹਾ ਬੈਂਕ ਵੀ ਚਲਾਇਆ ਸੀ ਜਿਹੜਾ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਸੀ। ਨਾਮ ਸੀ ਬੈਂਕ ਆਫ ਪੰਜਾਬ। ਅੱਜ ਦੇ ਸਮੇਂ ਤੁਸੀਂ ਇਸ ਬੈਂਕ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਇਸ ਦੀ ਮੈਨੇਜਮੈਂਟ ਦੇਖੋਗੇ ਤਾਂ ਤੁਹਾਨੂੰ ਐਮਡੀ ਤੋਂ ਲੈ ਕੇ ਜਨਰਲ ਮੈਨੇਜਰ ਤੱਕ ਕੋਈ ਵੀ ਪੱਗ ਵਾਲਾ ਤਾਂ ਕੀ, ਸਿੰਘ ਜਾਂ ਕੌਰ ਨਾਮ ਵਾਲਾ ਵੀ ਨਹੀਂ ਲੱਭਣਾ। ਇਸ ਦੀ ਵੈਬਸਾਈਟ ਵੀ ਤੁਹਾਨੂੰ ਅੰਗਰੇਜ਼ੀ ਜਾਂ ਹਿੰਦੀ ਵਿੱਚ ਤਾਂ ਦਿਸੂਗੀ, ਪੰਜਾਬੀ ਤਾਂ ਦੂਰ ਦੂਰ ਤੱਕ ਹੈ ਨਹੀਂ। ਸੋਚਣ ਵਾਲੀ ਗੱਲ ਹੈ ਕਿ ਸਿੱਖ ਕੌਮ ਤੇ ਪੰਜਾਬੀਆਂ ਦਾ ਖੜ੍ਹਾ ਕੀਤਾ ਇਹ ਬੈਂਕ ਅੱਜ ਇਸ ਹਾਲਤ ਤੱਕ ਪਹੁੰਚ ਗਿਆ ਕਿ ਜਿੱਥੇ ਸਿੱਖ ਤੇ ਪੰਜਾਬੀ ਹੀ ਨਹੀਂ ਰਹੇ। ਇਸ ਦਾ ਜ਼ਿੰਮੇਵਾਰ ਕੌਣ ਹੋਇਆ? ਜਿਸ ਸੋਚ ਨੂੰ ਇਹ ਬੈਂਕ ਉਹਨਾਂ ਸੂਝਵਾਨ ਸਿੱਖਾਂ ਨੇ ਖੋਲ੍ਹਿਆ ਸੀ, ਅੱਜ ਪੰਜਾਬੀ ਤੇ ਸਿੱਖ ਭਲਾ ਕਿੱਥੇ ਖੜ੍ਹੇ ਨੇ? ਤੁਹਾਨੂੰ ਪਹਿਲਾਂ ਪਤਾ ਸੀ ਇਸ ਬੈਂਕ ਦਾ ਇਤਿਹਾਸ? ਤੁਹਾਨੂੰ ਪਹਿਲਾਂ ਪਤਾ ਸੀ ਕਿ ਇਹ ਬੈਂਕ ਸਿੱਖਾਂ ਨੇ ਖੋਲ੍ਹਿਆ ਸੀ? ਤੁਹਾਨੂੰ ਪਹਿਲਾਂ ਪਤਾ ਸੀ ਕਿ ਇਸ ਬੈਂਕ ਦੀਆਂ ਉਪਲਬਧੀਆਂ ਕੀ ਨੇ?